3 ਦਿਨ ਹੋ ਗਏ ਆ, 3 ਦਿਨਾਂ ਤੋਂ ਆਫਟਰ ਆਲ ਡਰਾਈਵਰਾਂ ਦਾ ਤਾਂ ਪੈਸਾ ਤਾਂ ਨਹੀਂ ਲੱਗਾ ਨਾ ਗੱਡੀਆਂ ਤੇ। ਗੱਡੀਆਂ ਤੇ ਪੈਸਾ ਤਾਂ ਟਰਾਂਸਪੋਰਟਰਾਂ ਦਾ ਇਨਵੈਸਟਮੈਂਟ ਹੈਗੀ ਹੈ ਨਾ। ਉਹ ਗੱਡੀਆਂ ਅੱਜ ਲਵਾਰਸ ਰੋਡ ਤੇ ਖੜੀਆਂ ਨੇ, ਭਰੀਆਂ ਹੋਈਆਂ, ਉਹਨਾਂ ਦੇ ਅੰਦਰ 20, 25, 50 ਲੱਖ ਰੁਪਏ ਦਾ ਮਾਲ ਵੀ ਹੈਗਾ। ਗੱਡੀਆਂ ਰੋਡ ਤੇ ਖੜੀਆਂ ਕਰਕੇ ਤਾਲਾ ਲਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਅਗਰ ਕੋਈ 19-21 ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਕੌਣ ਲਏਗਾ?
ਦੇਖੋ ਜੀ, ਸਾਡੀ All India Motor Transport Congress ਦੀ ਹੁਣ ਇਸ ਟਾਈਮ ਜ਼ੂਮ ਮੀਟਿੰਗ ਚੱਲਦੀ ਹੈ ਪੂਰੇ ਇੰਡੀਆ ਦੇ ਵਿੱਚ। ਸਰਕਾਰ ਨੂੰ ਚਾਹੀਦਾ ਜੀ ਪਹਿਲਾਂ ਉਹਨਾਂ ਨੂੰ ਭਰੋਸੇ 'ਚ ਲੈਂਦੀ, ਸਰਕਾਰ ਨੇ ਭਰੋਸੇ 'ਚ ਨਹੀਂ ਲਿਆ। ਹੁਣ ਸਾਨੂੰ 3 ਵਜੇ ਤੋਂ ਬਾਅਦ ਜੋ ਵੀ ਆਦੇਸ਼ ਆਊਗਾ, ਅਸੀਂ ਟਰਾਂਸਪੋਰਟਰ ਟਰੱਕ ਡਰਾਈਵਰਾਂ ਦੇ ਬਿਲਕੁਲ ਨਾਲ ਆ, ਕਿਉਂਕਿ ਟਰੱਕ ਡਰਾਈਵਰ ਤੇ ਟਰਾਂਸਪੋਰਟਰ ਦਾ ਨੌ ਮਾਸ ਦਾ ਰਿਸ਼ਤਾ ਅਲੱਗ ਹੋ ਹੀ ਨਹੀਂ ਸਕਦਾ। ਇਹਨਾਂ ਡਰਾਈਵਰਾਂ ਨੇ ਸਾਡੀਆਂ ਗੱਡੀਆਂ ਚਲਾਉਣੀਆਂ। ਹੁਣ ਪੰਜਾਬ ਦੀਆਂ ਗੱਡੀਆਂ ਦੇ ਮਾਲਕ ਆ, ਪੰਜਾਬ ਦੇ ਡਰਾਈਵਰ ਗੱਡੀਆਂ ਖੜ੍ਹੀਆਂ ਕਰਕੇ ਘਰਾਂ ਨੂੰ ਚਲੇ ਗਏ, ਗੱਡੀਆਂ ਭਰੀਆਂ ਖੜ੍ਹੀਆਂ। ਕੀ ਮਾਲਕ ਚੌਕੀਦਾਰਾ ਕਰੂਗਾ ਉੱਥੇ ਆ ਕੇ? ਮਾਲਕ ਕੀ ਕਰੂਗਾ? ਮਾਲਕ ਦੇ ਵਾਸਤੇ ਕੁਛ ਨਹੀਂ ਸੋਚਿਆ ਇਹਨਾਂ ਨੇ। ਇਸ ਕਰਕੇ ਅਸੀਂ ਨਾਲ ਆ ਟਰੱਕਾਂ ਵਾਲਿਆਂ ਦੇ, ਡਰਾਈਵਰਾਂ ਦੇ ਨਾਲ ਆ। ਡਰਾਈਵਰ ਭਾਈਚਾਰਾ ਸਾਡਾ ਹੀ ਭਾਈਚਾਰਾ, ਸਾਡੇ ਵਿੱਚੋਂ ਹੀ ਡਰਾਈਵਰ ਬਣ ਕੇ ਗਏ ਹੋਏ ਨੇ। ਜੇ ਡਰਾਈਵਰ ਦੀ ਕੰਪਨਸੇਸ਼ਨ ਨਹੀਂ ਹੁੰਦੀ ਤਾਂ ਅਸੀਂ ਕਿਸੇ ਵੀ ਤਰ੍ਹਾਂ ਨਾਲ ਮਤਲਬ ਇਹਨਾਂ ਨੂੰ ਮਾਫ ਨਹੀਂ ਕਰਾਂਗੇ ਸਰਕਾਰ ਨੂੰ। ਬੇਸ਼ੱਕ ਸਾਨੂੰ ਸੜਕਾਂ ਤੇ ਉਤਰਨਾ ਪਵੇ, ਕੁਛ ਵੀ ਕਰਨਾ ਪਵੇ, ਅਸੀਂ ਕਰਾਂਗੇ।
ਉਹ ਤਾਂ ਗੱਡੀ ਨੂੰ ਮੋਟਰਸਾਈਕਲ ਨੂੰ ਵੀ ਲੱਗਦਾ ਤੇ ਜਦੇ ਲਾ ਲੈਂਦੇ ਆ ਵੀ ਥੱਲੇ ਉਤਰ। ਦੱਸੋ ਜੀ, ਅਸੀਂ ਕਿਹੜਾ, ਅਸੀਂ ਤੇ ਕੋਈ ਜਾਨਵਰ ਵੀ ਅੱਗੇ ਆ ਜਾਵੇ ਤੇ ਤਾਂ ਵੀ ਗੱਡੀ ਨੂੰ ਰੋਕ ਲੈਂਦੇ ਵੀ ਕਿਸੇ ਜਾਨਵਰ ਨੂੰ ਵੀ ਨਾ ਸੱਟ ਲੱਗੇ। ਅਸੀਂ ਕਦੇ ਵੀ ਕੋਈ ਸੋਚਿਆ ਨਹੀਂ ਹੈਗਾ ਵੀ ਕਿਸੇ ਨੂੰ ਮਾਰ ਕੇ ਲੰਘਣਾ। ਜਦੋਂ ਪਬਲਿਕ ਜੇ ਕੋਈ ਪਿੱਛੋਂ ਦਾਰੂ ਪੀ ਕੇ ਮੋਟਰਸਾਈਕਲ ਵਾਲਾ ਜਾਂ ਕਾਰ ਵਾਲਾ ਆਉਂਦਾ, ਇਹ ਥੋੜ੍ਹਾ ਵੀ ਗੱਡੀ ਵਾਲੇ ਦੀ ਗਲਤੀ ਹੋ ਗਈ, ਕਾਰ ਵਾਲੇ ਦੀ ਵੀ ਗਲਤੀ ਦੀ ਹੈ, ਮੋਟਰਸਾਈਕਲ ਵਾਲੇ ਦੀ ਵੀ ਗਲਤੀ ਹੈ। ਇਹ ਸਰਕਾਰ ਨੂੰ ਸੋਚ ਕੇ ਆਪਣਾ ਕਾਨੂੰਨ ਵਾਪਸ ਲੈ ਲੈਣਾ ਚਾਹੀਦਾ।
ਅਗਰ ਕੋਈ ਮੋਟਰਸਾਈਕਲ ਵਾਲਾ ਆ ਕੇ ਵਿੱਚ ਵੱਜ ਜਾਂਦਾ ਤਾਂ ਟਰੱਕ ਡਰਾਈਵਰ ਨੂੰ ਸਜ਼ਾ ਕਿਉਂ ਬਈ? ਅਗਰ ਕਾਰ ਵਾਲਾ ਵਿੱਚ ਵੱਜ ਜਾਂਦਾ, ਟਰੱਕ ਡਰਾਈਵਰ ਨੂੰ ਸਜ਼ਾ ਕਿਉਂ ਬਈ? ਡਰਾਈਵਰਾਂ ਵਾਸਤੇ ਸਰਕਾਰ ਨੇ ਕੀ ਸੋਚਿਆ?
ਟਰਾਂਸਪੋਰਟਰ ਗੱਡੀਆਂ ਅਗਰ ਕਰਜ਼ਾ ਚੱਕ ਕੇ ਗੱਡੀਆਂ ਪਾ ਹੀ ਲੈਂਦਾ ਤੇ ਉਹ ਕਿੰਨਿਆਂ ਨੂੰ ਰੋਜ਼ਗਾਰ ਦਿੰਦਾ, ਇਹ ਵੀ ਦੇਖੋ ਤੁਸੀਂ। ਉਹ ਚੀਜ਼ ਨੂੰ ਨਾ ਦੇਖਦੇ ਹੋਏ ਸਰਕਾਰ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੇ ਕਾਨੂੰਨ ਜਿਹੜੇ ਵੀ ਹੈਗੇ ਠਾਂ ਦੇ ਮਾਰਦੀ ਹੈ ਪਬਲਿਕ ਦੇ ਵਿੱਚ। ਉਹਨੂੰ ਪਹਿਲੇ ਸੋਚ ਕੇ ਸਮਝਿਆ ਜਾਵੇ। ਨਾ ਤਾਂ ਸਰਕਾਰ ਨੇ ਕਿਸੇ ਐਸੋਸੀਏਸ਼ਨ ਨਾਲ ਗੱਲ ਕੀਤੀ, ਨਾ ਕਿਸੇ ਯੂਨੀਅਨ ਨਾਲ। ਕਾਫੀ ਬੜੇ ਤਗੜੇ ਸਮਝਦਾਰ ਸਾਡੇ ਸੂਝਵਾਨ ਬੰਦੇ ਬੈਠੇ ਹੈ, ਉਹਨਾਂ ਨਾਲ ਬੈਠ ਕੇ ਅਗਰ ਕੋਈ ਪਲਾਨਿੰਗ ਨਾਲ ਕੰਮ ਕੀਤਾ ਹੁੰਦਾ, ਸਾਨੂੰ ਲੋਕਾਂ ਨੂੰ ਵੀ ਸਮਝ ਲੱਗਦੀ। ਪਰ ਬਿਨਾਂ ਪਲਾਨਿੰਗ ਦੇ, ਬਿਨਾਂ ਕਿਸੇ ਜਾਣਕਾਰੀ ਦੇ ਆਪਾਂ ਇੱਕ ਚੀਜ਼ ਨੂੰ ਲਾਗੂ ਕਰ ਰਹੇ ਹਾਂ, ਉਹ ਸਰਾਸਰ ਗਲਤ ਹੈ। ਇੱਕ ਪਬਲਿਕ ਤੇ ਥੋਪਣ ਵਾਲੀ ਚੀਜ਼ ਹੈ। ਇਹ ਚੀਜ਼ ਨੂੰ ਹੁਣ ਪਬਲਿਕ ਵੈਸੇ ਬਰਦਾਸ਼ਤ ਨਹੀਂ ਕਰੇਗੀ। ਅੱਜ ਡਰਾਈਵਰਾਂ ਨੂੰ 3 ਦਿਨ ਹੋ ਗਏ ਰੋਡ ਤੇ, ਜਿਨ੍ਹਾਂ ਨੇ ਯੂਪੀ, ਬਿਹਾਰ, ਬੰਗਾਲ, ਰਾਜਸਥਾਨ ਸਾਰਾ ਉਹਨਾਂ ਨੇ ਜਾਮ ਲਾਇਆ ਹੋਇਆ ਤੇ ਉਹ ਗੱਡੀਆਂ ਰੋਡ ਤੇ ਬਿਲਕੁਲ ਨਹੀਂ ਚੱਲ ਰਹੀਆਂ। ਤਾਂ ਸਾਡੀ ਤਾਂ ਇਹੀ ਬੇਨਤੀ ਹੈ ਮੋਦੀ ਸਾਹਿਬ ਤੋਂ ਕਿ ਇਹਨੂੰ ਜਿਹੜਾ ਕਾਨੂੰਨ ਤੁਸੀਂ ਲਾਗੂ ਕਰ ਰਹੇ ਹੋ, ਇਹਨੂੰ ਤੁਰੰਤ ਵਾਪਸ ਲਿਆ ਜਾਏ ਤੇ ਜਿਹੜੇ ਸਾਡੀਆਂ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਦੇ ਉੱਪਰ ਧਿਆਨ ਦੇ ਕੇ, ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਸੁਝਾਅ, ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ। ਟਰਾਂਸਪੋਰਟਰ ਦਾ ਅੱਜ ਕੱਲ੍ਹ ਅੱਜ ਤੱਕ ਕੋਈ ਵਾਰਸ ਨਹੀਂ ਬਣਿਆ, ਕੋਈ ਨਾਲ ਖੜਨ ਵਾਲਾ ਕੋਈ ਵੀ ਨਹੀਂ ਹੈਗਾ। ਕਿਸ਼ਤਾਂ ਤੇ ਗੱਡੀਆਂ ਹੁੰਦੀਆਂ, ਬੈਂਕ ਵਾਲਾ ਕਿਸ਼ਤ ਟੁੱਟ ਜਾਏ, ਡਰਾਈਵਰ ਲੈ ਕੇ ਬੈਂਕ ਲੈ ਕੇ ਚਲਾ ਜਾਂਦਾ। ਠੀਕ ਹੈ ਜੀ, ਟਾਇਰ ਫਟ ਜਾਣ, ਟਾਇਰ ਨਹੀਂ ਲੱਗਦੇ। ਅੱਜ ਤੱਕ ਕਿਸੇ ਨੇ ਕੋਈ ਸੋਚਿਆ ਕਿ ਇਸ ਟ੍ਰੇਡ ਦੀ ਕੋਈ ਮਦਦ ਕੀਤੀ ਜਾਵੇ? ਕਿਸੇ ਸਰਕਾਰ ਨੇ ਕੋਈ ਇਦਾਂ ਦਾ ਸਿਸਟਮ ਬਣਾਇਆ ਕਿ ਇਸ ਟ੍ਰੇਡ ਦੀ ਮਦਦ ਕੀਤੀ ਜਾਏ? ਇੰਸ਼ੋਰੈਂਸ ਥਰਡ ਪਾਰਟੀ ਕਿੱਥੇ ਦੀ ਕਿੱਥੇ ਚਲੀ ਗਈ, ਟਾਇਰਾਂ ਦੇ ਦਾਮ ਕਿੱਥੇ ਚਲੇ ਗਏ। ਠੀਕ ਹੋ ਗਿਆ ਜੀ। ਉਹਦੇ ਬਾਅਦ ਤੁਸੀਂ ਇਹ ਦੇਖ ਲਓ, ਟੋਲ ਟੈਕਸ ਜੋ ਕਲਕੱਤੇ ਦੇ ਅੱਜ ਤੋਂ 2 ਮਹੀਨੇ ਪਹਿਲੇ ਅਪ ਡਾਊਨ ਦੇ 18, 17, 18 ਹਜ਼ਾਰ ਦੇ ਲੱਗਦੇ ਸੀ, ਉਹ 22, 22 ਹਜ਼ਾਰ ਦੇ ਲੱਗਣ ਲੱਗੇ।
ਬਚਾਉਣਾ ਤਾਂ ਕੀ ਹੈ, ਟ੍ਰੇਡ ਨੂੰ ਸਿਰਫ ਮਾਰਨ ਵਾਲੇ ਪਾਸੇ ਚੱਲੇ ਆ।
ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਜੇ ਪੈਟਰੋਲ ਪੰਪ ਨੇ ਉਹ ਡਰਾਈ ਹੁੰਦੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਦੇਸ਼ ਹੀ ਰੁਕ ਜਾਏਗਾ। ਅਗਰ ਪੈਟਰੋਲ ਵੀ ਮੁੱਕ ਗਿਆ ਤਾਂ ਬਹੁਤ ਜ਼ਿਆਦਾ ਅਸਰ ਮਹਿੰਗਾਈ ਤੇ ਵੀ ਪੈਣਾ।
ਬਿਲਕੁਲ ਜੀ, ਅਗਰ ਡੀਜ਼ਲ ਨਹੀਂ ਹੋਏਗਾ, ਪਹਿਲੀ ਗੱਲ ਤਾਂ ਡਰਾਈਵਰਾਂ ਨੇ ਸਟ੍ਰਾਈਕ ਕਰਤੀ, ਡਰਾਈਵਰ ਅਗਰ ਗੱਡੀ ਤੇ ਆਣਗੇ ਤਾਂ ਹੀ ਗੱਡੀ ਚੱਲੂਗੀ। ਦੂਸਰਾ, ਪੰਪ ਡਰਾਈ ਹੋ ਗਏ, ਜਿਹੜੀ ਖਾਣ ਪੀਣ ਦੀ ਵਸਤੂਆਂ ਨੇ ਆਮ ਜਨਤਾ ਤੱਕ ਕਿੱਦਾਂ ਪਹੁੰਚੂਗੀ?
ਅਸੀਂ ਗੱਡੀਆਂ ਚਲਾਉਂਦੇ ਹਾਂ, ਅਸੀਂ ਆਪਣੇ ਹਿਸਾਬ ਨਾਲ ਗੱਡੀ ਲੈ ਕੇ ਜਾਂਦੇ ਹਾਂ, ਕੋਈ ਇਹ ਥੋੜ੍ਹਾ ਵੀ ਅਸੀਂ ਕਿਸੇ ਨੂੰ ਮਾਰਨਾ ਚਾਹੁੰਦੇ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਟ੍ਰੈਫਿਕ ਜਿਹੜੀ ਹੋ ਗਈ ਹੈ। ਤੇ ਦੂਜੀ ਗੱਲ ਹੈ ਕਿ ਕੋਈ ਵੀ ਇਹ ਨਹੀਂ ਦੇਖਦਾ ਵੀ ਜੇ ਵੱਡੀ ਗੱਡੀ ਜਾ ਰਹੀ ਤੇ ਅਸੀਂ ਰੁਕ ਜਾਈਏ। ਉਹ ਕਹਿੰਦਾ ਵੱਡੀ ਗੱਡੀ ਰੁਕ ਜਵੇ, ਅਸੀਂ ਪਹਿਲਾਂ ਕੋਈ ਮੋਟਰਸਾਈਕਲ ਵਾਲਾ, ਕਾਰ ਵਾਲਾ ਉਹ ਲੰਘਦਾ। ਤੇ ਦੂਜੀ ਗੱਲ ਹੈ, ਜੇ ਕੋਈ ਡਰਾਈਵਰ ਨੂੰ ਜਿੱਦਾਂ ਇਹ ਕਹਿ ਰਹੇ ਨੇ ਕਿ 10 ਸਾਲ ਦੀ ਸਜ਼ਾ ਹੈ, ਜੇ ਕੋਈ ਉਹਦਾ ਬੱਚੇ ਨੇ ਉਹ ਕਿੱਥੇ ਜਾਣਗੇ? ਇਹ ਕੋਈ ਸੋਚਿਆ ਕਿਸੇ ਸਰਕਾਰ ਨੇ? ਅਮਿਤ ਸ਼ਾਹ ਨੇ ਇਹਦਾ ਕਾਨੂੰਨ ਪਾਸ ਕਰਤਾ ਜੀ, 10 ਸਾਲ ਦੀ ਕੈਦ ਹੈ ਜੀ, 7 ਸਾਲ 7 ਲੱਖ ਰੁਪਈਏ ਡਰਾਈਵਰ ਦਊਗਾ। ਉਹ ਕਿੱਥੋਂ ਦਊਗਾ ਜੀ, ਦੱਸੋ ਇਹ ਮੈਨੂੰ? ਬੱਚਿਆਂ ਦੀ ਪੜ੍ਹਾਈ ਵੀ ਹੈ, ਅਕਸਰ ਨੂੰ ਡਰਾਈਵਰ ਨੇ ਜਾਣਾ। ਦੂਜੀ ਕਹਿੰਦੇ ਜੀ ਇਹ ਡਰਾਈਵਰ ਦੱਸੂਗਾ, ਡਰਾਈਵਰ ਦੇ ਉਤਰਨ ਤੋਂ ਪਹਿਲਾਂ ਤੇ ਪਬਲਿਕ ਉਹਨੂੰ ਕੁੱਟਣ ਲੱਗ ਜਾਂਦੀ ਹੈ। ਕਿਹੜਾ ਕਾਨੂੰਨ ਉੱਥੇ ਜਾ ਕੇ ਉਹਨਾਂ ਚਿਰ ਨੂੰ ਤੇ ਡਰਾਈਵਰ ਨੂੰ ਮਾਰ ਦਿੰਦੇ ਲੋਕ।
ਸਤਿ ਸ਼੍ਰੀ ਅਕਾਲ ਜੀ, ਸੁਰਖਾਬ ਤੇ ਰਹਿਮਤ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਕੁਲਬੀਰ ਰਾਹੀ। ਸੈਂਟਰ ਸਰਕਾਰ ਵੱਲੋਂ ਰਨ ਐਂਡ ਹਿੱਟ ਜਿਹੜੀ ਕਾਨੂੰਨ ਹੈ ਉਸ ਵਿੱਚ ਕਾਫੀ ਵਾਧਾ ਕੀਤਾ ਗਿਆ, ਜੋ ਹੈ ਸਖਤੀ ਵਰਤੀ ਗਈ ਹੈ ਡਰਾਈਵਰਾਂ ਦੇ ਖਿਲਾਫ ਕਿ ਜੇਕਰ ਉਹ ਭੱਜ ਜਾਂਦੇ ਹਨ ਮੌਕੇ ਤੋਂ ਤਾਂ ਉਹਨਾਂ ਦੇ ਖਿਲਾਫ ਜੋ ਹੈ ਕਾਫੀ ਸਖਤ ਕਾਨੂੰਨ ਲੈ ਕੇ ਆਏ ਨੇ। 10 ਸਾਲ ਦੀ ਸਜ਼ਾ ਤੇ 7 ਲੱਖ ਦੇ ਕਰੀਬ ਜੋ ਹੈ ਜੁਰਮਾਨੇ ਦੀ ਗੱਲ ਆਖੀ ਗਈ ਹੈ। ਟਰਾਂਸਪੋਰਟ ਲੁਧਿਆਣਾ ਦੇ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਜੋ ਹੈ ਕਾਨੂੰਨ ਆਇਆ ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ? ਪਹਿਲਾਂ ਜੀ ਭਾਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਮਨੋਜ ਕੁਮਾਰ ਟਿੰਕੂ ਹੈ, ਮੈਂ ਫੁੱਲ ਲੋਡ ਟਰਾਂਸਪੋਰਟ ਐਸੋਸੀਏਸ਼ਨ ਦਾ ਪ੍ਰਧਾਨ।
ਜੀ। ਅੱਛਾ, ਕਿੱਦਾਂ ਦੇਖ ਰਹੇ ਹੋ ਜੇ ਮੋਦੀ ਸਰਕਾਰ ਜਿਹੜਾ ਕਾਨੂੰਨ ਲੈ ਕੇ ਆਈ ਹੈ, ਸਖਤੀ ਕਾਫੀ ਨਜ਼ਰ ਆ ਰਹੀ ਹੈ ਉਸ ਵਿੱਚ?
ਦੇਖੋ ਜੀ, ਕਾਨੂੰਨ ਪਤਾ ਨਹੀਂ ਇਹਨਾਂ ਦਾ ਸਲਾਹਕਾਰ ਕੌਣ ਹੈ ਪ੍ਰਧਾਨ ਮੰਤਰੀ ਸਾਹਿਬ ਦਾ, ਇਹਨਾਂ ਨੂੰ ਕੌਣ ਸਲਾਹ ਦਿੰਦਾ ਇਹੋ ਜਿਹੀਆਂ ਜਿਨ੍ਹਾਂ ਦਾ ਕੋਈ ਸਿਰ ਪੈਰ ਨਹੀਂ ਹੁੰਦਾ। ਉਹ ਕਹਿੰਦੇ ਨਾ ਕਿ ਮੁਰਦਾ ਬੋਲੇ ਕਫਨ ਪਾੜੇ, ਉਹ ਹਿਸਾਬ ਹੈ। ਜਦੋਂ ਵੀ ਕੋਈ ਗੱਲ ਕਰਨੀ ਹੈ ਤਾਂ ਇੱਕ 13ਵੀਂ ਦੀ ਗੱਲ ਕਰ ਦੇਣੀ ਇਹਨਾਂ ਨੇ ਕਿ ਜਿਹਦੇ ਨਾਲ ਜਨਤਾ ਨੂੰ ਤਕਲੀਫ ਹੋਵੇ। ਅੱਜ ਤੁਸੀਂ ਮਾਹੌਲ ਦੇਖੋ, 3 ਦਿਨ ਹੋ ਗਏ ਆ, 3 ਦਿਨਾਂ ਤੋਂ ਆਫਟਰ ਆਲ ਡਰਾਈਵਰਾਂ ਦਾ ਤਾਂ ਪੈਸਾ ਤਾਂ ਨਹੀਂ ਲੱਗਾ ਨਾ ਗੱਡੀਆਂ ਤੇ, ਗੱਡੀਆਂ ਤੇ ਪੈਸਾ ਤਾਂ ਟਰਾਂਸਪੋਰਟਰਾਂ ਦਾ ਇਨਵੈਸਟਮੈਂਟ ਹੈਗੀ ਹੈ ਨਾ।
ਹੂੰ ਹੂੰ
ਉਹ ਗੱਡੀਆਂ ਅੱਜ ਲਵਾਰਸ ਰੋਡ ਤੇ ਖੜੀਆਂ ਨੇ, ਭਰੀਆਂ ਹੋਈਆਂ, ਉਹਨਾਂ ਦੇ ਅੰਦਰ 20, 25, 50 ਲੱਖ ਰੁਪਏ ਦਾ ਮਾਲ ਵੀ ਹੈਗਾ। ਗੱਡੀਆਂ ਰੋਡ ਤੇ ਖੜੀਆਂ ਕਰਕੇ ਤਾਲਾ ਲਾ ਕੇ ਆਪਣੇ ਆਪਣੇ ਘਰਾਂ ਨੂੰ ਚਲੇ ਗਏ। ਅਗਰ ਕੋਈ 19-21 ਹੁੰਦੀ ਹੈ, ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਅਗਰ ਕੋਈ ਨੁਕਸਾਨ ਹੁੰਦਾ, ਉਹਦੀ ਜ਼ਿੰਮੇਵਾਰੀ ਕੌਣ ਲਏਗਾ? ਇੱਕ ਟਰਾਂਸਪੋਰਟਰ ਅੱਜ ਇਹੋ ਜਿਹੀ ਮੰਦੇ ਦੀ ਮਾਰ ਦੇ ਵਿੱਚ ਚੱਲ ਰਿਹਾ, ਇਹਨੇ ਹਾਲਾਤ ਮਾੜੇ ਨੇ ਕਿ ਉਹਨੂੰ ਆਪਣਾ ਘਰ ਚਲਾਉਣਾ ਬਹੁਤ ਮੁਸ਼ਕਲ ਹੋਇਆ ਪਿਆ। ਠੀਕ ਹੈ, ਉਹ ਇੱਕ ਟਰਾਂਸਪੋਰਟਰ ਗੱਡੀਆਂ ਅਗਰ ਕਰਜ਼ਾ ਚੱਕ ਕੇ ਗੱਡੀਆਂ ਪਾ ਹੀ ਲੈਂਦਾ ਤੇ ਉਹ ਕਿੰਨਿਆਂ ਨੂੰ ਰੋਜ਼ਗਾਰ ਦਿੰਦਾ, ਇਹ ਵੀ ਦੇਖੋ ਤੁਸੀਂ। ਉਹ ਚੀਜ਼ ਨੂੰ ਨਾ ਦੇਖਦੇ ਹੋਏ ਸਰਕਾਰ ਅੱਖਾਂ ਤੇ ਪੱਟੀ ਬੰਨ੍ਹ ਕੇ ਆਪਣੇ ਕਾਨੂੰਨ ਜਿਹੜੇ ਵੀ ਹੈਗੇ ਠਾਂ ਦੇ ਮਾਰਦੀ ਹੈ ਪਬਲਿਕ ਦੇ ਵਿੱਚ, ਉਹਨੂੰ ਪਹਿਲੇ ਸੋਚ ਕੇ ਸਮਝਿਆ ਜਾਵੇ। ਨਾ ਤਾਂ ਸਰਕਾਰ ਨੇ ਕਿਸੇ ਐਸੋਸੀਏਸ਼ਨ ਨਾਲ ਗੱਲ ਕੀਤੀ, ਨਾ ਕਿਸੇ ਯੂਨੀਅਨ ਨਾਲ। ਕਾਫੀ ਬੜੇ ਤਗੜੇ ਸਮਝਦਾਰ ਸਾਡੇ ਸੂਝਵਾਨ ਬੰਦੇ ਬੈਠੇ ਹੈ, ਉਹਨਾਂ ਨਾਲ ਬੈਠ ਕੇ ਅਗਰ ਕੋਈ ਪਲਾਨਿੰਗ ਨਾਲ ਕੰਮ ਕੀਤਾ ਹੁੰਦਾ, ਸਾਨੂੰ ਲੋਕਾਂ ਨੂੰ ਵੀ ਸਮਝ ਲੱਗਦੀ। ਪਰ ਬਿਨਾਂ ਪਲਾਨਿੰਗ ਦੇ, ਬਿਨਾਂ ਕਿਸੇ ਜਾਣਕਾਰੀ ਦੇ ਆਪਾਂ ਇੱਕ ਚੀਜ਼ ਨੂੰ ਲਾਗੂ ਕਰ ਰਹੇ ਆ, ਉਹ ਸਰਾਸਰ ਗਲਤ ਹੈ, ਇੱਕ ਪਬਲਿਕ ਤੇ ਥੋਪਣ ਵਾਲੀ ਚੀਜ਼ ਹੈ। ਇਹ ਚੀਜ਼ ਨੂੰ ਹੁਣ ਪਬਲਿਕ ਵੈਸੇ ਬਰਦਾਸ਼ਤ ਨਹੀਂ ਕਰੇਗੀ। ਅੱਜ ਡਰਾਈਵਰਾਂ ਨੂੰ 3 ਦਿਨ ਹੋ ਗਏ ਰੋਡ ਤੇ, ਜਿਨ੍ਹਾਂ ਨੇ ਯੂਪੀ, ਬਿਹਾਰ, ਬੰਗਾਲ, ਰਾਜਸਥਾਨ ਸਾਰਾ ਉਹਨਾਂ ਨੇ ਜਾਮ ਲਾਇਆ ਹੋਇਆ ਤੇ ਉਹ ਗੱਡੀਆਂ ਰੋਡ ਤੇ ਬਿਲਕੁਲ ਨਹੀਂ ਚੱਲ ਰਹੀਆਂ। ਤਾਂ ਸਾਡੀ ਤਾਂ ਇਹੀ ਬੇਨਤੀ ਹੈ ਮੋਦੀ ਸਾਹਿਬ ਤੋਂ ਕਿ ਇਹਨੂੰ ਜਿਹੜਾ ਕਾਨੂੰਨ ਤੁਸੀਂ ਲਾਗੂ ਕਰ ਰਹੇ ਹੋ, ਇਹਨੂੰ ਤੁਰੰਤ ਵਾਪਸ ਲਿਆ ਜਾਏ ਤੇ ਜਿਹੜੇ ਸਾਡੀਆਂ ਪ੍ਰੋਬਲਮਸ ਹੈਗੀਆਂ ਨੇ ਉਹਨਾਂ ਦੇ ਉੱਪਰ ਧਿਆਨ ਦੇ ਕੇ, ਉਹਨਾਂ ਨੂੰ ਦੇਖ ਕੇ, ਉਹਨਾਂ ਦਾ ਸੁਝਾਅ, ਉਹਨਾਂ ਦਾ ਕੋਈ ਹੱਲ ਕੱਢਿਆ ਜਾਵੇ।
ਕਿਸ ਤਰ੍ਹਾਂ ਦੀ ਰਾਹਤ ਚਾਹੁੰਦੇ ਹੋ ਤੁਸੀਂ ਟੈਕਸਾਂ ਵਿੱਚ, ਕਿਸ ਤਰ੍ਹਾਂ ਦੀ?
ਦੇਖੋ, ਅਸੀਂ ਰਾਹਤ ਤਾਂ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜਾ ਇਹ ਕਾਨੂੰਨ ਹੈ ਪਹਿਲੇ ਤਾਂ ਇਹ ਵਾਪਸ ਹੋਵੇ। ਉਹਦੇ ਬਾਅਦ ਜਿਹੜੀ ਟਰਾਂਸਪੋਰਟਰ ਨੂੰ ਜੋ ਮਾਰ ਪੈ ਰਹੀ ਹੈ, ਟਰਾਂਸਪੋਰਟਰ ਦਾ ਅੱਜ ਕੱਲ੍ਹ ਅੱਜ ਤੱਕ ਕੋਈ ਵਾਰਸ ਨਹੀਂ ਬਣਿਆ, ਕੋਈ ਨਾਲ ਖੜਨ ਵਾਲਾ ਕੋਈ ਵੀ ਨਹੀਂ ਹੈਗਾ। ਕਿਸ਼ਤਾਂ ਤੇ ਗੱਡੀਆਂ ਹੁੰਦੀਆਂ, ਬੈਂਕ ਵਾਲਾ ਕਿਸ਼ਤ ਟੁੱਟ ਜਾਏ, ਡਰਾਈਵਰ ਲੈ ਕੇ ਬੈਂਕ ਲੈ ਕੇ ਚਲਾ ਜਾਂਦਾ। ਠੀਕ ਹੈ ਜੀ, ਟਾਇਰ ਫਟ ਜਾਣ, ਟਾਇਰ ਨਹੀਂ ਲੱਗਦੇ। ਅੱਜ ਤੱਕ ਕਿਸੇ ਨੇ ਕੋਈ ਸੋਚਿਆ ਕਿ ਇਸ ਟ੍ਰੇਡ ਦੀ ਕੋਈ ਮਦਦ ਕੀਤੀ ਜਾਵੇ? ਕਿਸੇ ਸਰਕਾਰ ਨੇ ਕੋਈ ਇਦਾਂ ਦਾ ਸਿਸਟਮ ਬਣਾਇਆ ਕਿ ਇਸ ਟ੍ਰੇਡ ਦੀ ਮਦਦ ਕੀਤੀ ਜਾਏ? ਇੰਸ਼ੋਰੈਂਸ ਥਰਡ ਪਾਰਟੀ ਕਿੱਥੇ ਦੀ ਕਿੱਥੇ ਚਲੀ ਗਈ, ਟਾਇਰਾਂ ਦੇ ਦਾਮ ਕਿੱਥੇ ਚਲੇ ਗਏ। ਠੀਕ ਹੋ ਗਿਆ ਜੀ। ਉਹਦੇ ਬਾਅਦ ਤੁਸੀਂ ਇਹ ਦੇਖ ਲਓ, ਟੋਲ ਟੈਕਸ ਜੋ ਕਲਕੱਤੇ ਦੇ ਅੱਜ ਤੋਂ 2 ਮਹੀਨੇ ਪਹਿਲੇ ਅਪ ਡਾਊਨ ਦੇ 18, 17, 18 ਹਜ਼ਾਰ ਦੇ ਲੱਗਦੇ ਸੀ, ਉਹ 22, 22 ਹਜ਼ਾਰ ਦੇ ਲੱਗਣ ਲੱਗੇ। ਬਚਾਣਾ ਤਾਂ ਕੀ ਹੈ ਟ੍ਰੇਡ ਨੂੰ, ਸਿਰਫ ਮਾਰਨ ਵਾਲੇ ਪਾਸੇ ਚੱਲੇ ਆ। ਇਹ ਸਿਰਫ ਮੋਦੀ ਸਾਹਿਬ ਦੀ ਇੱਕ ਚਾਲ ਹੈ, ਜਿਹੜਾ ਮਾੜਾ ਮੋਟਾ ਕਾਰੋਬਾਰ ਟਰਾਂਸਪੋਰਟਰਾਂ ਕੋਲ ਹੈਗਾ, ਇਹ ਆਪਣਾ ਇਹਨਾਂ ਕੋਲੋਂ ਲੈ ਕੇ ਬੜੇ ਘਰਾਣਿਆਂ ਨੂੰ ਦੇ ਦਿੱਤਾ ਜਾਵੇ ਤੇ ਆਮ ਜਿਹੜੇ ਮਾੜੇ ਮੋਟੇ ਟਰਾਂਸਪੋਰਟਰ ਨੇ, ਇਹਨਾਂ ਨੂੰ ਕਿ ਟਿਫਨ ਲਾ ਕੇ ਉਹਨਾਂ ਮਗਰ ਰੋਟੀ ਵਾਸਤੇ ਰੋਟੀ ਦਾ ਡੱਬਾ ਫੜ ਕੇ ਨਹੀਂ ਨੌਕਰੀ ਕਰਨੀ ਚਾਲੂ ਕਰਾਂ।
ਹਾਲਾਤ ਇਹੋ ਜਿਹੇ ਹੋ ਗਏ ਨੇ ਕਿ ਜੇ ਪੈਟਰੋਲ ਪੰਪ ਨੇ ਉਹ ਡਰਾਈ ਹੁੰਦੇ ਜਾ ਰਹੇ ਨੇ ਤੇ ਕਿਤੇ ਨਾ ਕਿਤੇ ਦੇਸ਼ ਹੀ ਰੁਕ ਜਾਏਗਾ। ਅਗਰ ਪੈਟਰੋਲ ਵੀ ਮੁੱਕ ਗਿਆ ਤਾਂ ਬਹੁਤ ਜ਼ਿਆਦਾ ਅਸਰ ਮਹਿੰਗਾਈ ਤੇ ਵੀ ਪੈਣਾ।
ਬਿਲਕੁਲ ਜੀ, ਅਗਰ ਡੀਜ਼ਲ ਨਹੀਂ ਹੋਏਗਾ, ਪਹਿਲੀ ਗੱਲ ਤਾਂ ਡਰਾਈਵਰਾਂ ਨੇ ਸਟ੍ਰਾਈਕ ਕਰਤੀ, ਡਰਾਈਵਰ ਅਗਰ ਗੱਡੀ ਤੇ ਆਣਗੇ ਤਾਂ ਹੀ ਗੱਡੀ ਚੱਲੂਗੀ। ਦੂਸਰਾ, ਪੰਪ ਡਰਾਈ ਹੋ ਗਏ, ਜਿਹੜੀ ਖਾਣ ਪੀਣ ਦੀ ਵਸਤੂਆਂ ਨੇ ਆਮ ਜਨਤਾ ਤੱਕ ਕਿੱਦਾਂ ਪਹੁੰਚੂਗੀ? ਪਹੁੰਚੇਗੀ ਤਾਂ ਹੀ ਨਾ ਜਦੋਂ ਗੱਡੀਆਂ ਚੱਲਣਗੀਆਂ। ਇਹ ਸਭ ਸੋਚ ਵਿਚਾਰ ਨਾ ਕਰਦੇ ਹੋਏ ਇੱਕ ਡਿਸੀਜਨ ਲੈ ਲੈਣਾ, ਇਹ ਕੋਈ ਵਧੀਆ ਬੰਦੇ ਦੀ ਵਧੀਆ ਪ੍ਰਧਾਨ ਮੰਤਰੀ ਦੀ ਨਿਸ਼ਾਨੀ ਨਹੀਂ ਹੈਗੀ।
ਕਾਲਾ ਬਾਜ਼ਾਰ ਵੀ ਵਧੇਗੀ ਇਸ।
ਮੈਂ ਕਿਹਾ ਜੀ, ਤੁਸੀਂ ਇਹ ਦੱਸੋ ਕਰਪਸ਼ਨ ਹੈ ਕਿਹੜੇ ਪਾਸੇ ਨਹੀਂ? ਸਰਕਾਰ ਕਹਿੰਦੀ ਹੈ ਜੀ ਭਾਰਤੀ ਜਨਤਾ ਪਾਰਟੀ ਆਏਗੀ, ਕਰਪਸ਼ਨ ਖਤਮ ਕਰ ਦੂਗੀ, ਇਹ ਕਰ ਦੂਗੀ, ਉਹ ਕਰ ਦੂਗੀ। ਉੱਦਾਂ ਹੀ ਚੱਲ ਰਿਹਾ ਜੀ ਸਾਰਾ ਕੁਝ। ਅਸੀਂ ਤਾਂ ਕਹਿੰਦੇ ਜੀ ਉਹ ਕਾਂਗਰਸ ਸਰਕਾਰ ਵਧੀਆ ਸੀ, ਖਾਂਦੀ ਸੀ ਤੇ ਸਭ ਨੂੰ ਖਵਾਉਂਦੀ ਵੀ ਸੀਗੀ।
ਠੀਕ ਹੈ। ਤੇ ਡਰਾਈਵਰ ਇੱਕ ਸਾਡੇ ਨਾਲ ਨੇ। ਵੀਰੇ, ਕੀ ਨਾਂ ਹੈ ਆਪਣਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਕਿਸ ਤਰ੍ਹਾਂ ਦੇ ਦਿੱਕਤਾਂ ਆਉਂਦੀਆਂ ਨੇ ਪਹਿਲਾਂ ਤੋਂ ਹੀ ਤੁਹਾਨੂੰ, ਕਿਉਂਕਿ ਰੋਡ ਤੇ ਜਦੋਂ ਚੱਲਦੇ ਹੋ? ਹੁਣ ਜਿਹੜਾ ਕਾਨੂੰਨ ਬਣਾਇਆ ਗਿਆ ਕਿ ਸਜ਼ਾ ਜਿਹੜੀ ਕਾਫੀ ਵਧਾ ਦਿੱਤੀ ਗਈ ਹੈ, ਜੁਰਮਾਨਾ ਵੀ ਵਧਾ ਦਿੱਤਾ ਗਿਆ।
ਬਹੁਤ ਜ਼ਿਆਦਾ ਗਲਤ ਕਾਨੂੰਨ ਬਣਿਆ ਜੀ। ਦੇਖੋ ਜੀ, ਇਦਾਂ ਹੁੰਦਾ ਕਿ ਜੇ ਬਾਈ ਚਾਂਸ ਚਲੋ ਅਸੀਂ ਗੱਡੀਆਂ ਚਲਾਉਂਦੇ ਹਾਂ, ਅਸੀਂ ਆਪਣੇ ਹਿਸਾਬ ਨਾਲ ਗੱਡੀ ਲੈ ਕੇ ਜਾਂਦੇ ਹਾਂ, ਕੋਈ ਇਹ ਥੋੜ੍ਹਾ ਵੀ ਅਸੀਂ ਕਿਸੇ ਨੂੰ ਮਾਰਨਾ ਚਾਹੁੰਦੇ ਹਾਂ, ਕਿਉਂਕਿ ਬਹੁਤ ਹੀ ਜ਼ਿਆਦਾ ਟ੍ਰੈਫਿਕ ਜਿਹੜੀ ਹੋ ਗਈ ਹੈ। ਤੇ ਦੂਜੀ ਗੱਲ ਹੈ ਕਿ ਕੋਈ ਵੀ ਇਹ ਨਹੀਂ ਦੇਖਦਾ ਵੀ ਜੇ ਵੱਡੀ ਗੱਡੀ ਜਾ ਰਹੀ ਤਾਂ ਅਸੀਂ ਰੁਕ ਜਾਈਏ। ਉਹ ਕਹਿੰਦਾ ਵੱਡੀ ਗੱਡੀ ਰੁਕ ਜਵੇ, ਅਸੀਂ ਪਹਿਲਾਂ ਕੋਈ ਮੋਟਰਸਾਈਕਲ ਵਾਲਾ, ਕਾਰ ਵਾਲਾ ਉਹ ਲੰਘਦਾ।
ਤੇ ਦੂਜੀ ਗੱਲ ਹੈ, ਜੇ ਕੋਈ ਡਰਾਈਵਰ ਨੂੰ ਜਿੱਦਾਂ ਇਹ ਕਹਿ ਰਹੇ ਨੇ ਕਿ 10 ਸਾਲ ਦੀ ਸਜ਼ਾ ਹੈ, ਜੇ ਕੋਈ ਉਹਦਾ ਬੱਚੇ ਨੇ ਉਹ ਕਿੱਥੇ ਜਾਣਗੇ? ਇਹ ਕੋਈ ਸੋਚਿਆ ਕਿਸੇ ਸਰਕਾਰ ਨੇ? ਅਮਿਤ ਸ਼ਾਹ ਨੇ ਇਹਦਾ ਕਾਨੂੰਨ ਪਾਸ ਕਰਤਾ ਜੀ, 10 ਸਾਲ ਦੀ ਕੈਦ ਹੈ ਜੀ, 7 ਸਾਲ 7 ਲੱਖ ਰੁਪਈਏ ਡਰਾਈਵਰ ਦਊਗਾ, ਉਹ ਕਿੱਥੋਂ ਦਊਗਾ ਜੀ? ਦੱਸੋ ਇਹ ਮੈਨੂੰ। ਬੱਚਿਆਂ ਦੀ ਪੜ੍ਹਾਈ ਵੀ ਹੈ, ਅਕਸਰ ਨੂੰ ਡਰਾਈਵਰ ਨੇ ਜਾਣਾ। ਦੂਜੀ ਕਹਿੰਦੇ ਜੀ ਇਹ ਡਰਾਈਵਰ ਦੱਸੂਗਾ, ਡਰਾਈਵਰ ਦੇ ਉਤਰਨ ਤੋਂ ਪਹਿਲਾਂ ਤੇ ਪਬਲਿਕ ਉਹਨੂੰ ਕੁੱਟਣ ਲੱਗ ਜਾਂਦੀ ਹੈ। ਕਿਹੜਾ ਕਾਨੂੰਨ ਉੱਥੇ ਜਾ ਕੇ ਉਹਨਾਂ ਚਿਰ ਨੂੰ ਤੇ ਡਰਾਈਵਰ ਨੂੰ ਮਾਰ ਦਿੰਦੇ ਲੋਕ। ਜਾਂ ਤਾਂ ਇਹ ਰੋਡ ਦੇ ਉੱਪਰ ਖੜ੍ਹ ਕੇ ਹਰ ਇੱਕ ਸੁਵਿਧਾ ਦੱਸਣ ਵੀ ਇਹਦੇ 10 ਕਿਲੋਮੀਟਰ ਤੇ ਆ ਜੀ ਪੁਲਿਸ ਖੜ੍ਹੀ ਹੈ, ਤੁਹਾਨੂੰ ਕੋਈ ਵੀ ਟੱਚ ਨਹੀਂ ਕਰੂਗਾ, ਤੁਸੀਂ ਥਾਣੇ ਜਾ ਕੇ ਦੱਸੋ। ਥਾਣੇ ਤੱਕ ਤਾਂ ਪਬਲਿਕ ਨੂੰ ਜਾਣ ਦੇਣਾ ਹੀ ਨਹੀਂ ਪਬਲਿਕ ਨੇ ਸਾਨੂੰ। ਉਹ ਤਾਂ ਗੱਡੀ ਨੂੰ ਮੋਟਰਸਾਈਕਲ ਨੂੰ ਵੀ ਲੱਗਦਾ ਤੇ ਜਦੇ ਲਾ ਲੈਂਦੇ ਆ ਵੀ ਥੱਲੇ ਉਤਰ। ਦੱਸੋ ਜੀ ਅਸੀਂ ਕਿਹੜਾ, ਅਸੀਂ ਤੇ ਕੋਈ ਜਾਨਵਰ ਵੀ ਅੱਗੇ ਆ ਜਾਵੇ ਤੇ ਤਾਂ ਵੀ ਗੱਡੀ ਨੂੰ ਰੋਕ ਲੈਂਦੇ ਵੀ ਕਿਸੇ ਜਾਨਵਰ ਨੂੰ ਵੀ ਨਾ ਸੱਟ ਲੱਗੇ। ਅਸੀਂ ਕਦੇ ਵੀ ਕੋਈ ਸੋਚਿਆ ਨਹੀਂ ਹੈਗਾ ਵੀ ਕਿਸੇ ਨੂੰ ਮਾਰ ਕੇ ਲੰਘਣਾ। ਜਦੋਂ ਪਬਲਿਕ ਜੇ ਕੋਈ ਪਿੱਛੋਂ ਦਾਰੂ ਪੀ ਕੇ ਮੋਟਰਸਾਈਕਲ ਵਾਲਾ ਜਾਂ ਕਾਰ ਵਾਲਾ ਆਉਂਦਾ, ਇਹ ਥੋੜ੍ਹਾ ਵੀ ਗੱਡੀ ਵਾਲੇ ਦੀ ਗਲਤੀ ਹੋ ਗਈ, ਕਾਰ ਵਾਲੇ ਦੀ ਵੀ ਗਲਤੀ ਦੀ ਹੈ, ਮੋਟਰਸਾਈਕਲ ਵਾਲੇ ਦੀ ਵੀ ਗਲਤੀ ਹੈ। ਇਹ ਸਰਕਾਰ ਨੂੰ ਸੋਚ ਕੇ ਆਪਣਾ ਕਾਨੂੰਨ ਵਾਪਸ ਲੈ ਲੈਣਾ ਚਾਹੀਦਾ, ਕਿਉਂਕਿ ਡਰਾਈਵਰ ਇਹ ਥੋੜ੍ਹਾ ਵੀ ਹਰ ਇੱਕ ਚੀਜ਼ ਨੂੰ ਕਰਦਾ ਰਹਿੰਦਾ, ਇਸ ਕਰਕੇ।
ਬਿਲਕੁਲ, ਡਰਾਈਵਰ ਵੀ ਜੋ ਹੈ ਕਾਫੀ ਇਸ ਕਾਨੂੰਨ ਤੋਂ ਨਾਖੁਸ਼ ਨਜ਼ਰ ਆ ਰਹੇ ਨੇ। ਔਰ ਵੀ ਟਰਾਂਸਪੋਰਟ ਸਾਡੇ ਨਾਲ ਨੇ ਟਰਾਂਸਪੋਰਟਰ ਵੀਰ ਜੀ, ਕਿੱਧਰ ਦੇਖ ਰਹੇ ਹੋ, ਕਿਉਂਕਿ ਇਹ ਕਾਨੂੰਨ ਜਦੋਂ ਤੋਂ ਆਇਆ ਹੜਤਾਲ ਚੱਲ ਰਹੀ ਹੈ।
ਇਹ ਜਿਹੜਾ ਕਾਨੂੰਨ ਆ ਨਾ, ਇਹ ਬਹੁਤ ਹੀ ਗਲਤ ਬਣਾਇਆ ਇਹਨਾਂ ਨੇ, ਇਹ ਬਣਾਉਣਾ ਹੀ ਨਹੀਂ ਚਾਹੀਦਾ। ਪਹਿਲੀ ਗੱਲ ਤਾਂ ਜਿਹੜਾ ਡਰਾਈਵਰ ਆ ਉਹ ਟਰੱਕ ਦਾ ਵੀ ਉਹੀ ਡਰਾਈਵਰ ਆ, ਬੱਸ ਦਾ ਵੀ ਉਹੀ ਡਰਾਈਵਰ ਆ, ਕਾਰ ਦਾ ਵੀ ਆ, ਮੋਟਰਸਾਈਕਲ ਦਾ ਵੀ ਆ। ਅਗਰ ਕੋਈ ਮੋਟਰਸਾਈਕਲ ਵਾਲਾ ਆ ਕੇ ਵਿੱਚ ਵੱਜ ਜਾਂਦਾ ਤਾਂ ਟਰੱਕ ਡਰਾਈਵਰ ਨੂੰ ਸਜ਼ਾ ਕਿਉਂ ਬਈ? ਅਗਰ ਕਾਰ ਵਾਲਾ ਵਿੱਚ ਵੱਜ ਜਾਂਦਾ ਟਰੱਕ ਡਰਾਈਵਰ ਨੂੰ ਸਜ਼ਾ ਕਿਉਂ ਬਈ? ਡਰਾਈਵਰਾਂ ਵਾਸਤੇ ਸਰਕਾਰ ਨੇ ਕੀ ਸੋਚਿਆ? ਡਰਾਈਵਰ ਵੀ ਅਕਸਰ ਬਾਲ ਬੱਚੇਦਾਰ ਆ, ਇਨਸਾਨ ਆ। ਅਗਰ ਡਰਾਈਵਰ ਐਕਸੀਡੈਂਟ 'ਚ ਮਰ ਜਾਂਦਾ ਉਹਦੇ ਲਈ ਕੀ ਆ? ਕੁਛ ਵੀ ਨਹੀਂ, ਨਥਿੰਗ। ਡਰਾਈਵਰ ਵੀ ਤਾਂ ਐਕਸੀਡੈਂਟ 'ਚ ਮਰਦੇ ਆ, ਟਰੱਕਾਂ ਦੇ ਡਰਾਈਵਰ ਮਰਦੇ ਆ। ਉਹਨਾਂ ਲਈ ਸਾਡੀ ਮੰਗ ਇਹ ਆ ਵੀ ਉਹਨਾਂ ਲਈ ਪ੍ਰਾਵਧਾਨ ਸਰਕਾਰ ਕੋਲੇ ਹੋਣਾ ਚਾਹੀਦਾ। ਘੱਟੋ ਘੱਟ ਵੀ ਡਰਾਈਵਰ ਦੇ ਮਰਨ 'ਤੇ ਉਹਨੂੰ 1 ਕਰੋੜ ਰੁਪਈਆ ਔਰ ਕਲੀਨਰ ਦੇ ਮਰਨ 'ਤੇ ਉਹਦੇ ਜਿਹੜੇ ਵਾਰਸ ਨੇ ਉਹਨਾਂ ਨੂੰ 50 ਲੱਖ ਰੁਪਈਆ ਸਰਕਾਰ ਵੱਲੋਂ ਦੇਣਾ ਚਾਹੀਦਾ। ਚਾਹੇ ਸਰਕਾਰ ਟਰੱਕਾਂ ਦੀ ਇੰਸ਼ੋਰੈਂਸ ਦੇ ਵਿੱਚ ਥੋੜ੍ਹਾ ਬਹੁਤਾ ਪ੍ਰੀਮੀਅਮ ਭਰਾ ਕੇ ਲੈ ਲਵੇ। ਜੇ ਇੰਸ਼ੋਰੈਂਸ ਵਾਲੇ ਤੋਂ ਕੁਛ ਲੈਣ ਦੀ ਕੋਸ਼ਿਸ਼ ਕਰਦੇ ਆ ਤਾਂ ਇੰਸ਼ੋਰੈਂਸ ਵਾਲੇ ਕਹਿੰਦੇ ਟਰੱਕ ਡਰਾਈਵਰ ਨੇ ਨਸ਼ਾ ਕੀਤਾ ਹੋਇਆ ਸੀ। ਇਹ ਤਾਂ ਨਸ਼ਾ ਤਾਂ ਪਤਾ ਨਹੀਂ ਕਿੱਥੋਂ ਆ ਜਾਂਦਾ ਵਿੱਚ। ਕਦੇ ਵੀ ਟਰੱਕ ਡਰਾਈਵਰ ਵਾਸਤੇ ਕਦੇ ਵੀ ਕਿਸੇ ਵੀ ਸਰਕਾਰ ਨੇ ਕੁਛ ਨਹੀਂ ਸੋਚਿਆ। ਸਾਡੀ ਮੰਗ ਇਹ ਆ ਵੀ ਇਹ ਟਰੱਕ ਡਰਾਈਵਰਾਂ ਵਾਸਤੇ 1 ਕਰੋੜ ਰੁਪਏ ਦੀ ਕੰਪਨਸੇਸ਼ਨ ਜਿੱਦਾਂ ਮਰਜ਼ੀ ਦੇਣ, ਜਿੱਥੋਂ ਮਰਜ਼ੀ ਦੇਣ, ਚਾਹੇ ਸਰਕਾਰ ਕੋਲੋਂ ਦੇਵੇ। ਡਰਾਈਵਰਾਂ ਨੂੰ ਕੰਪਨਸੇਸ਼ਨ ਕੋਈ ਹੈ ਨਹੀਂ। ਸਾਡਾ ਗਲ ਘੋਟੀ ਜਾਂਦੇ ਆ, ਕਦੇ ਸਾਨੂੰ ਟੈਕਸ ਵਧਾਤਾ, ਕਦੇ ਡੀਜ਼ਲ 'ਤੇ ਵਧਾਤਾ, ਕਦੇ ਟੋਲ ਵਧਾਤਾ, ਕਦੇ ਹਰ ਰੋਡ ਤਾਂ ਵੇਚਤੀ ਇਹਨਾਂ ਨੇ, ਹਰੇਕ ਰੋਡ ਵੇਚਤੀ ਚੱਲਣ ਵਾਸਤੇ। ਅਸੀਂ ਚੱਲਦੇ ਹਾਂ ਤਾਂ ਟੈਕਸ ਦਿੰਦੇ ਹਾਂ ਸਾਰਾ ਕੁਛ, ਡੀਜ਼ਲ 'ਤੇ ਟੈਕਸ ਦਿੰਦੇ ਹਾਂ, ਪੈਟਰੋਲ 'ਤੇ ਟੈਕਸ ਦਿੰਦੇ ਹਾਂ, ਚੈਸੀ 'ਤੇ ਟੈਕਸ ਦਿੰਦੇ ਹਾਂ, GST ਦਿੰਦੇ ਹਾਂ 18%, 32% ਸਪੇਅਰ ਪਾਰਟ 'ਤੇ GST ਦਿੰਦੇ ਹਾਂ। ਪਰ ਡਰਾਈਵਰਾਂ ਵਾਸਤੇ ਕੀ ਆ? ਕੁਛ ਨਹੀਂ। ਜੇ ਹੁਣ ਡਰਾਈਵਰ ਨਹੀਂ ਚਲਾਉਣਗੇ ਤਾਂ ਸਾਰਾ ਦੇਸ਼ ਦਾ ਆਰਥਿਕਤਾ ਦਾ ਚੱਕਾ ਜਿਹੜਾ ਚੱਲਦਾ ਉਹ ਬੰਦ ਹੋ ਜੂ।
ਟਰਾਂਸਪੋਰਟਰ ਪੂਰੀ ਤਰ੍ਹਾਂ ਹੁਣ ਸਾਥ ਖੜੇ ਨੇ ਡਰਾਈਵਰਾਂ ਦੇ।
ਦੇਖੋ ਜੀ, ਸਾਡੀ All India Motor Transport Congress ਦੀ ਹੁਣ ਇਸ ਟਾਈਮ ਜ਼ੂਮ ਮੀਟਿੰਗ ਚੱਲਦੀ ਆ ਪੂਰੇ ਇੰਡੀਆ ਦੇ ਵਿੱਚ। ਸਰਕਾਰ ਨੂੰ ਚਾਹੀਦਾ ਸੀ ਪਹਿਲਾਂ ਉਹਨਾਂ ਨੂੰ ਭਰੋਸੇ 'ਚ ਲੈਂਦੀ, ਸਰਕਾਰ ਨੇ ਭਰੋਸੇ 'ਚ ਨਹੀਂ ਲਿਆ। ਹੁਣ ਸਾਨੂੰ 3 ਵਜੇ ਤੋਂ ਬਾਅਦ ਜੋ ਵੀ ਆਦੇਸ਼ ਆਊਗਾ ਅਸੀਂ ਟਰਾਂਸਪੋਰਟਰ ਟਰੱਕ ਡਰਾਈਵਰਾਂ ਦੇ ਬਿਲਕੁਲ ਨਾਲ ਆ, ਕਿਉਂਕਿ ਟਰੱਕ ਡਰਾਈਵਰ ਤੇ ਟਰਾਂਸਪੋਰਟਰ ਦਾ ਨੌ ਮਾਸ ਦਾ ਰਿਸ਼ਤਾ ਅਲੱਗ ਹੋ ਹੀ ਨਹੀਂ ਸਕਦਾ। ਇਹਨਾਂ ਡਰਾਈਵਰਾਂ ਨੇ ਸਾਡੀਆਂ ਗੱਡੀਆਂ ਚਲਾਉਣੀਆਂ। ਹੁਣ ਪੰਜਾਬ ਦੀਆਂ ਗੱਡੀਆਂ ਦੇ ਮਾਲਕ ਆ, 50-50 ਡਰਾਈਵਰ ਗੱਡੀਆਂ ਖੜ੍ਹੀਆਂ ਕਰਕੇ ਘਰਾਂ ਨੂੰ ਚਲੇ ਗਏ, ਗੱਡੀਆਂ ਭਰੀਆਂ ਖੜ੍ਹੀਆਂ। ਕੀ ਮਾਲਕ ਚੌਕੀਦਾਰਾ ਕਰੂਗਾ ਉੱਥੇ ਆ ਕੇ? ਮਾਲਕ ਕੀ ਕਰੂਗਾ? ਮਾਲਕ ਦੇ ਵਾਸਤੇ ਕੁਛ ਨਹੀਂ ਸੋਚਿਆ ਇਹਨਾਂ ਨੇ। ਇਸ ਕਰਕੇ ਅਸੀਂ ਨਾਲ ਆ ਟਰੱਕਾਂ ਵਾਲਿਆਂ ਦੇ, ਡਰਾਈਵਰਾਂ ਦੇ ਨਾਲ ਆ। ਡਰਾਈਵਰ ਭਾਈਚਾਰਾ ਸਾਡਾ ਹੀ ਭਾਈਚਾਰਾ, ਸਾਡੇ ਵਿੱਚੋਂ ਹੀ ਡਰਾਈਵਰ ਬਣ ਕੇ ਗਏ ਹੋਏ ਨੇ। ਜੇ ਡਰਾਈਵਰ ਦੀ ਕੰਪਨਸੇਸ਼ਨ ਨਹੀਂ ਹੁੰਦੀ ਤਾਂ ਅਸੀਂ ਕਿਸੇ ਵੀ ਤਰ੍ਹਾਂ ਨਾਲ ਮਤਲਬ ਇਹਨਾਂ ਨੂੰ ਮਾਫ ਨਹੀਂ ਕਰਾਂਗੇ ਸਰਕਾਰ ਨੂੰ। ਬੇਸ਼ੱਕ ਸਾਨੂੰ ਸੜਕਾਂ ਤੇ ਉਤਰਨਾ ਪਵੇ, ਕੁਛ ਵੀ ਕਰਨਾ ਪਵੇ, ਅਸੀਂ ਕਰਾਂਗੇ।
ਲੜਾਈ ਜਾਰੀ ਰਹੇਗੀ?
ਸਾਡੀ ਲੜਾਈ ਲਗਾਤਾਰ ਜਾਰੀ ਰਹੇਗੀ ਜਿੰਨਾ ਚਿਰ ਤੱਕ ਟਰੱਕ ਡਰਾਈਵਰ ਨੂੰ ਕੰਪਨਸੇਸ਼ਨ ਨਹੀਂ ਮਿਲਦੀ ਅਤੇ ਇਹ ਕਾਨੂੰਨ ਵਾਪਸ ਨਹੀਂ ਹੁੰਦਾ, ਅਸੀਂ ਓਨਾ ਚਿਰ ਤੱਕ ਨਾਲ ਆ।
ਵੀਰ ਜੀ, ਕੀ ਨਾਂ ਹੈ ਆਪਣਾ?
ਮੇਰਾ ਨਾਮ ਭੁਪਿੰਦਰ ਸਿੰਘ ਹੈ ਜੀ।
ਕਿੱਦਾਂ ਦੇਖ ਰਹੇ ਹੋ ਜੋ ਹੜਤਾਲ ਵੀ ਚੱਲ ਰਹੀ ਹੈ, ਕਾਨੂੰਨ ਵੀ ਲਾਦੇ ਜਾ ਰਹੇ ਇੱਕ ਤਰ੍ਹਾਂ ਦੇ?
ਦੇਖੋ, ਤੁਹਾਡੇ ਸਾਹਮਣੇ ਹੁਣ 2 ਦਿਨ ਦੇ ਅੰਦਰ ਅੰਦਰ ਡਰਾਈਵਰ ਹੜਤਾਲ ਤੇ ਗਏ ਹੈ। 2 ਦਿਨ ਦੇ ਅੰਦਰ ਕਾਲਾਬਾਜ਼ਾਰੀ ਵੀ ਵੱਧ ਗਈ ਹੈ, ਪੈਟਰੋਲ ਪੰਪ ਵਾਲਿਆਂ ਨੇ ਰੇਟ ਵੀ ਵਧਾ ਦਿੱਤੇ ਹੈ, ਡੀਜ਼ਲ ਵੈਸੇ ਹੀ ਖਤਮ ਹੋ ਗਿਆ, ਡੀਜ਼ਲ ਖਤਮ ਹੋ ਗਿਆ, ਪੈਟਰੋਲ ਪੰਪ ਤੇ ਪੈਟਰੋਲ ਖਤਮ ਹੋ ਗਿਆ 2 ਦਿਨ ਦੇ ਅੰਦਰ ਅੰਦਰ। ਔਰ ਅਗਰ ਇਹ ਬਿੱਲ ਵਾਪਸ ਨਾ ਲਏ, ਕਾਨੂੰਨ ਵਾਪਸ ਨਾ ਲਿਆ, ਤਾਂ ਇਹ ਜਿਹੜੇ ਡਰਾਈਵਰ ਨੇ ਸਾਰੇ ਬੇਰੁਜ਼ਗਾਰ ਹੋ ਜਾਣਗੇ। ਇੱਕ ਪਾਸੇ ਤਾਂ ਸਰਕਾਰ ਵਾਅਦਾ ਕਰਦੀ ਹੈ ਵੀ ਰੋਜ਼ਗਾਰ ਦੇਵਾਂਗੇ। ਪਹਿਲਾਂ ਜ਼ਿਮੀਂਦਾਰਾਂ ਦੇ ਉੱਪਰ ਇਹ ਕੈਂਚੀ ਚਲਾਈ ਉਹਨਾਂ ਨੇ, ਚਲੋ ਹਿੱਕ 'ਤੇ ਗੋਡਾ ਰੱਖ ਕੇ ਉਹਨਾਂ ਨੇ ਵਾਪਸ ਕਰਾਏ ਕਾਨੂੰਨ। ਹੁਣ ਇਹ ਟਰਾਂਸਪੋਰਟਰਾਂ ਦੇ ਪਿੱਛੇ ਪਏ ਆ। ਮਕਸਦ ਸਿਰਫ ਇੱਕ ਹੀ ਹੈ, ਅਡਾਣੀ ਲੋਜਿਸਟਿਕ ਬਣੀ ਹੈ, ਉਹਨੂੰ ਕਾਮਯਾਬ ਕਰਨ ਵਾਸਤੇ ਟਰਾਂਸਪੋਰਟਰਾਂ ਨੂੰ ਫੇਲ ਕਰਨਾ। ਪਹਿਲਾਂ ਉਹਨਾਂ ਨੇ ਸਾਈਲੋ ਬਣਾਏ ਸੀਗੇ, ਜ਼ਿਮੀਂਦਾਰਾਂ ਫੇਲ ਕਰਨਾ ਸੀਗਾ, ਉਹ ਨਹੀਂ ਚੱਲੀ ਚਾਲ, ਹੁਣ ਇਹ ਟਰਾਂਸਪੋਰਟਰਾਂ ਦੇ ਪਿੱਛੇ ਪੈ ਗਏ ਆ। ਅਗਰ ਇਹ ਕਾਨੂੰਨ ਵਾਪਸ ਨਹੀਂ ਹੁੰਦੇ ਆ ਤਾਂ ਅਸੀਂ ਫਿਰ ਰੋਡ ਵੀ ਜਾਮ ਕਰਾਂਗੇ, ਧਰਨੇ ਵੀ ਦੇਵਾਂਗੇ ਔਰ ਹਰ ਤਰ੍ਹਾਂ ਡਰਾਈਵਰਾਂ ਦੇ ਨਾਲ ਖੜ੍ਹੇ ਆ।
ਕਿਤੇ ਨਾ ਕਿਤੇ ਵੱਡੇ ਘਰਾਣਿਆਂ ਨੂੰ ਫਾਇਦਾ ਪਹੁੰਚਾਉਣ ਦੀ ਗੱਲ ਕੀਤੀ ਜਾ ਰਹੀ ਹੈ ਸਰਕਾਰ ਵੱਲੋਂ, ਤੁਸੀਂ ਕਿੱਦਾਂ ਦੇਖ ਰਹੇ ਹੋ? ਕਿਉਂਕਿ ਕਾਫੀ ਉਥਲ-ਪੁਥਲ ਹੋ ਰਹੀ ਹੈ ਪੂਰੇ ਦੇਸ਼ ਵਿੱਚ ਇਸ ਸਮੇਂ।
ਸਰ, ਮੈਂ ਪਹਿਲਾਂ ਵੀ ਦੱਸ ਕੇ ਹਟਿਆ ਵੀ ਰੋਡ ਦੇ ਉੱਤੇ 70-80 ਲੱਖ ਸਾਡਾ ਟਰੱਕ ਚੱਲਦਾ ਜੀ ਇਸ ਟਾਈਮ। ਸਾਡੇ ਕੋਲ ਪਹਿਲਾਂ ਹੀ ਘਾਟ ਡਰਾਈਵਰਾਂ ਦੀ ਬਹੁਤ ਆ। ਜੇ ਸਾਡੇ 25 35% ਸਾਡੀਆਂ ਗੱਡੀਆਂ ਡਰਾਈਵਰਾਂ ਬਿਨਾਂ ਸਾਡੇ ਖੜੀਆਂ ਰਹਿੰਦੀਆਂ ਟਰਾਂਸਪੋਰਟਰਾਂ ਦੀਆਂ, ਯਾਨੀ ਕਿ ਇੰਨਾ ਕੁ ਅਸੀਂ ਚੱਲਦੇ, ਕਿਸੇ ਗੱਡੀ ਦੇਖ ਲਓ, ਕੋਈ ਦੋ ਤਾਂ ਗੱਡੀ ਕਿਤੇ ਹੁੰਦੇ ਡਰਾਈਵਰ ਹੁੰਦੇ ਨਹੀਂ, ਇਕੱਲਾ ਸਿੰਗਲ ਡਰਾਈਵਰ ਸਾਨੂੰ ਮਸਾਂ ਹੀ ਮਿਲਦਾ ਅੱਜ ਕੱਲ੍ਹ ਜ਼ਮਾਨੇ ਵਿੱਚ। ਹੁਣ ਜੇ ਇਹੋ ਜਿਹੇ ਕਾਨੂੰਨ ਬਣਨਗੇ ਤਾਂ ਇਹ ਡਰਾਈਵਰ ਜਿਹੜੇ ਬਾਕੀ ਇਹ ਵੀ ਛੱਡ ਕੇ ਭੱਜ ਗਏ ਗੱਡੀਆਂ, ਅਸੀਂ ਟਰਾਂਸਪੋਰਟਰ ਕਿੱਥੋਂ ਕਾਮਯਾਬ ਹੋ ਜਾਂਗੇ? ਪਹਿਲੀ ਮੰਦੇ ਦੀ ਮਾਰ ਝੇਲ ਰਹੇ ਹਾਂ, ਜਿਹੜੀ ਬੁਰਾ ਹਾਲ ਹੈ। ਤੁਸੀਂ ਦੇਖਦੇ ਵੀ ਸਭ ਤੋਂ ਵੱਧ ਰੈਵਨਿਊ ਸਾਡੇ ਡਿਪਾਰਟਮੈਂਟ ਤੋਂ ਜਾਂਦਾ ਟਰਾਂਸਪੋਰਟਰਾਂ ਕੋਲੋਂ ਐਡਵਾਂਸ ਦੇ ਵਿੱਚ। ਹਰ ਇੱਕ ਟੈਕਸ ਅਸੀਂ ਐਡਵਾਂਸ ਦਿੰਦੇ ਹਾਂ, ਫਿਰ ਸਾਨੂੰ ਰੋਡ ਟੈਕਸ ਦਿੰਦੇ ਹਾਂ, ਫਿਰ ਟੋਲ ਟੈਕਸ ਥੋਪੇ ਉੱਤੇ ਸਾਨੂੰ 30% ਟੋਲ ਟੈਕਸ ਵੱਧ ਗਿਆ ਪਹਿਲੀ ਤਰੀਕ ਤੋਂ, ਜਿੱਥੇ ਕੋਈ 15,000 ਲਾਦੇ 18-19,000 ਰੁਪਏ ਟੋਲ ਟੈਕਸ ਲੱਗਣ ਲੱਗ ਗਿਆ ਆਉਣ ਜਾਣ। ਇਹਨਾਂ ਨੂੰ ਗੌਰਮੈਂਟ ਨੂੰ ਚਾਹੀਦਾ ਵੀ ਇਹ ਕਾਨੂੰਨ ਵਾਪਸ ਲੈ ਜਾਣ, ਡਰਾਈਵਰ ਦੇ ਹੱਕ 'ਚ ਕੋਈ ਜੋ ਹੋਰ ਕਾਨੂੰਨ ਆਲਟਰਨੇਟਿਵ ਇਹਨਾਂ ਦਾ ਕੱਢਣਾ ਚਾਹੀਦਾ।
ਬਿਲਕੁਲ, ਟਰਾਂਸਪੋਰਟਰ ਜਿਹੜੇ ਨੇ ਮੋਢੇ ਨਾਲ ਮੋਢਾ ਜੋੜ ਕੇ ਡਰਾਈਵਰ ਦੇ ਨਾਲ ਖੜ੍ਹੇ ਨੇ ਤੇ ਸਰਕਾਰ ਤੇ ਮੰਗ ਕਰ ਰਹੇ ਨੇ ਜਿਹੜਾ ਇਹ ਕਾਨੂੰਨ ਜਿਹੜਾ ਲੈ ਕੇ ਆਏ ਨੇ ਇਸ ਨੂੰ ਜੋ ਹੈ ਵਾਪਸ ਲਿੱਤਾ ਜਾਵੇ ਛੇਤੀ ਤੋਂ ਛੇਤੀ, ਤਾਂ ਕਿ ਜਿਹੜੇ ਡਰਾਈਵਰ ਨੇ ਉਹ ਆਪਣੀ ਹੜਤਾਲ ਖਤਮ ਕਰਕੇ ਆਪਣੇ ਟਰੱਕ ਚਲਾਉਣ। ਤੇ ਜਿਹੜਾ ਦੇਸ਼ ਦੇ ਵਿੱਚ ਇਸ ਸਮੇਂ ਸਥਿਰਤਾ ਪੈਦਾ ਹੋਈ ਹੈ ਕਿ ਮਤਲਬ ਟਰੱਕ ਨਹੀਂ ਚੱਲ ਰਹੇ ਤੇ ਪੈਟਰੋਲ ਪੰਪ ਵੀ ਜਿਹੜੇ ਡਰਾਈ ਹੋ ਗਏ ਨੇ, ਔਰ ਅਗਰ ਇਸ ਹੜਤਾਲ ਅੱਗੇ ਵੀ ਵੱਧਦੀ ਹੈ ਤੇ ਕਾਫੀ ਮੁਸ਼ਕਲਾਂ ਜਿਹੜੀਆਂ ਨੇ ਪੂਰੇ ਸਾਰੇ ਦੇਸ਼ ਵਾਸੀਆਂ ਨੂੰ ਚੁੱਕਣੀ ਪਏਗੀ, ਕਿਉਂਕਿ ਸਬਜ਼ੀਆਂ ਮਹਿੰਗੀਆਂ ਹੋ ਜਾਣਗੀਆਂ, ਕਿਉਂਕਿ ਟਰਾਂਸਪੋਰਟ ਦੇ ਰਾਹੀਂ ਸਾਰਾ ਕੁਝ ਆਉਂਦਾ ਜਾਂਦਾ। ਜੇਕਰ ਉਹ ਥੰਮ ਗਿਆ ਤੇ ਕਿਤੇ ਨਾ ਕਿਤੇ ਦੇਸ਼ ਦੀ ਆਰਥਿਕ ਵਿਵਸਥਾ 'ਤੇ ਵੀ ਜੋ ਹੈ ਉਸ ਦਾ ਬੁਰਾ ਅਸਰ ਪੈ ਸਕਦਾ ਹੈ। ਕੈਮਰਾਮੈਨ ਜਸਵਿੰਦਰ ਸਿੰਘ ਦੇ ਨਾਲ ਕੁਲਬੀਰ ਰਾਏ, Surkhab TV, Ludhiana.